ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ ਸਾਰੇ? Welcome back ਮੇਰੇ YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ, ਕਈ ਵਾਰ ਨਾ ਆਪਾਂ ਈਮੇਲ ਆਈਡੀ ਜਾਂ ਜੀਮੇਲ ਆਈਡੀ ਦਾ ਪਾਸਵਰਡ ਭੁੱਲ ਜਾਂਦੇ ਹਾਂ, ਠੀਕ ਹੈ ਜੀ। ਮੈਂ ਤੁਹਾਨੂੰ ਉਹਦੇ ਬਾਰੇ ਦੱਸੂੰਗਾ ਅੱਜ ਕਿਵੇਂ ਰਿਕਵਰ ਕਰਾਂਗੇ ਆਪਾਂ ਉਹ ਪਾਸਵਰਡ, ਕਿਉਂਕਿ ਕਈ ਵਾਰੀ ਆਪਣੀ ਜੀਮੇਲ ਆਈਡੀ ਆਪਾਂ ਨੂੰ ਬਹੁਤ ਜਗ੍ਹਾ ਤੇ ਜ਼ਰੂਰਤ ਪੈਂਦੀ ਹੈ ਇਹਦੀ। ਇਹ ਪਾਸਵਰਡ ਸਾਡੇ ਲਈ ਬਹੁਤ ਇੰਪੋਰਟੈਂਟ ਹੁੰਦਾ। ਪਾਸਵਰਡ ਵੈਸੇ ਸਾਡੀ ਕੋਈ ਵੀ ਐਪ ਦਾ ਸਾਰੇ ਇੰਪੋਰਟੈਂਟ ਹੁੰਦੇ ਆ। ਕਈ ਵਾਰ ਅਸੀਂ ਭੁੱਲ ਜਾਂਦੇ ਹਾਂ ਅਤੇ ਫਿਰ ਅਸੀਂ ਦੇਖਦੇ ਹਾਂ ਵੀ ਹੁਣ ਕੀ ਕਰੀਏ, ਕਿੱਥੋਂ ਲੈ ਕੇ ਆਈਏ ਉਹ ਪਾਸਵਰਡ, ਕਿਵੇਂ ਰਿਕਵਰ ਕਰੀਏ, ਹੈ ਨਾ? ਸਾਡੇ ਦਿਮਾਗ 'ਚ ਕੋਈ ਆਈਡੀਆ ਨਹੀਂ ਆਉਂਦਾ। ਅਤੇ ਇਸ ਕਰਕੇ ਮੈਂ ਸੋਚਿਆ ਕਿਉਂ ਨਾ ਇਹਦੇ 'ਤੇ ਇੱਕ ਵੀਡੀਓ ਬਣਾਈ ਜਾਵੇ, ਪਾਸਵਰਡ ਨੂੰ ਕਿਵੇਂ ਰਿਕਵਰ ਹੁੰਦਾ, ਕਿਵੇਂ ਕੀਤਾ ਜਾਂਦਾ ਰਿਕਵਰ, ਅੱਜ ਮੈਂ ਤੁਹਾਨੂੰ ਦੱਸਦਾ ਉਹਦੇ ਬਾਰੇ। ਇਹਦੇ ਵਿੱਚ ਤੁਸੀਂ ਸਭ ਤੋਂ ਪਹਿਲਾਂ ਕਿੱਥੇ ਜਾਣਾ? ਸੈਟਿੰਗ ਦੇ ਵਿੱਚ, ਠੀਕ ਹੈ ਜੀ। ਆਪਣੇ ਫੋਨ ਦੇ ਵਿੱਚ ਸੈਟਿੰਗ ਹੁੰਦੀ ਆ, ਸੈਟਿੰਗ ਖੋਲ੍ਹਣੀ ਆ। ਸੈਟਿੰਗ ਦੇ ਵਿੱਚ ਜਾਣਾ, ਸੈਟਿੰਗ ਖੋਲ੍ਹ ਕੇ ਤੁਸੀਂ ਜਾਣਾ ਗੂਗਲ। ਗੂਗਲ ਦੇ ਵਿੱਚ ਜਾ ਕੇ ਅਲੱਗ-ਅਲੱਗ ਫੋਨ ਦੇ ਵਿੱਚ ਅਲੱਗ-ਅਲੱਗ ਆਪਸ਼ਨਸ ਆਉਂਦੀਆਂ, ਵੈਸੇ ਤਾਂ ਵੈਸੇ ਸਾਰਿਆਂ ਦੇ ਵਿੱਚ ਸੇਮ ਵੀ ਹੋ ਸਕਦੀ ਹੈ। ਆਲ ਸਰਵਿਸ ਦੇ ਉੱਤੇ ਜਾਣਾ ਤੁਸੀਂ। ਉਸ ਤੋਂ ਬਾਅਦ ਤੁਸੀਂ ਜਾਣਾ ਆਟੋ ਫਿਲ 'ਤੇ। ਆਟੋ ਫਿਲ ਤੋਂ ਬਾਅਦ ਤੁਸੀਂ ਜਾਣਾ ਆਟੋ ਫਿਲ ਵਿਦ ਗੂਗਲ। ਉਸ ਤੋਂ ਬਾਅਦ ਜੀ ਕਾਫੀ ਆਪਸ਼ਨਾਂ ਖੁੱਲ੍ਹ ਗਈਆਂ ਸਾਡੇ ਕੋਲੇ, ਅਤੇ ਇੱਥੇ ਆ ਕੇ ਕਨਫਿਊਜ਼ ਨਹੀਂ ਹੋਣਾ। ਇਸ ਤੋਂ ਬਾਅਦ ਖੋਲ੍ਹਣਾ ਗੂਗਲ ਪਾਸਵਰਡ ਮੈਨੇਜਰ। ਉਸ ਤੋਂ ਬਾਅਦ ਤੁਸੀਂ ਕਈਆਂ ਫੋਨਾਂ ਦੇ ਵਿੱਚ ਆਊਗਾ ਗੂਗਲ ਡੋਟ ਕੌਮ, ਮੇਰੇ ਵਾਲੇ ਫੋਨ ਦੇ ਵਿੱਚ ਆ ਰਿਹਾ ਗੂਗਲ ਡਰਾਈਵ। ਤੁਸੀਂ ਗੂਗਲ ਡਰਾਈਵ 'ਤੇ ਜਾਣਾ। ਇੱਥੇ ਆਪਣੇ ਫੋਨ ਦਾ ਪਾਸਵਰਡ, ਜੋ ਵੀ ਤੁਹਾਡੇ ਫੋਨ ਦਾ ਪਾਸਵਰਡ ਆ, ਉਹ ਇੱਥੇ ਫਿਲ ਕਰ ਦੇਣਾ, ਠੀਕ ਹੈ ਜੀ। ਜੋ ਵੀ ਤੁਹਾਡੇ ਫੋਨ ਦਾ ਪਾਸਵਰਡ ਹੋਊਗਾ ਉਹਨੂੰ ਫਿਲ ਕਰ ਦੇਣਾ। ਇਹ ਤੁਹਾਡੀ ਈਮੇਲ ਆਈਡੀ ਜਾਂ ਜੀਮੇਲ ਆਈਡੀ ਦਾ ਪਾਸਵਰਡ ਆ ਜਿਹੜਾ ਰਿਕਵਰ ਹੋ ਚੁੱਕਿਆ। ਤੁਹਾਨੂੰ ਇੱਥੋਂ ਪਤਾ ਲੱਗ ਜਾਊਗਾ ਕਿ ਤੁਹਾਡਾ ਪਾਸਵਰਡ ਕੀ ਆ। ਇਹ ਜਿਹੜੀ ਅੱਖ ਜਿਹੀ ਬਣੀ ਹੋਈ ਆ, ਤੁਸੀਂ ਇਹਨੂੰ ਜਿਵੇਂ ਵੀ ਨੱਪੋਗੇ ਤਾਂ ਤੁਹਾਡੀ ਈਮੇਲ ਆਈਡੀ ਸ਼ੋਅ ਹੋ ਜਾਊਗੀ। ਤੁਹਾਨੂੰ ਇਹ ਡੋਟ ਆ ਰਹੇ ਆ, ਪਰ ਜਦੋਂ ਤੁਸੀਂ ਇਹਨੂੰ ਨੱਪੋਗੇ ਤਾਂ ਤੁਹਾਡਾ ਪਾਸਵਰਡ ਸ਼ੋਅ ਹੋ ਜਾਊਗਾ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਕਮੈਂਟ ਕਰਕੇ ਦੱਸਣਾ ਵੀਡੀਓ ਕਿਸ ਤਰ੍ਹਾਂ ਲੱਗੀ। ਨਵੀਆਂ ਨਵੀਆਂ ਅਪਡੇਟਸ ਦੇਖਣ ਲਈ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ ਅਤੇ ਚੈਨਲ ਨੂੰ ਕਰੋ ਸਬਸਕ੍ਰਾਈਬ। ਧੰਨਵਾਦ, thank you.